ਬڑے ਦੋਸਤਾਂ ਮਿੱਤਰਾਂ ਪਿਆਰ ਕਰਨ ਵਾਲਿਆਂ ਦੇ ਸਵਾਲ ਆ ਰਹੇ ਸੀ ਮੈਸੇਜ ਆ ਰਹੇ ਸੀ ਫੋਨ ਆ ਰਹੇ ਸੀ ਕਿ ਸਿੱਧੂ ਸਾਹਿਬ ਸਮਰਾੜੇ ਵਾਲੀ ਰੈਲੀ 'ਚ ਜਾ ਰਹੇ ਨੇ ਕਿ ਨਹੀਂ ਜਾ ਰਹੇ ਉਹ ਇਹ ਸਾਰੇ ਸਵਾਲਾਂ ਦਾ ਜਵਾਬ ਮੈਂ ਸਿਰਫ ਇੱਕੋ ਹੀ ਲਾਈਨ ਦੇਣਾ ਚਾਹਣਾ ਕਿ ਸਰਦਾਰ ਨਮਜੋਤ ਸਿੰਘ ਸਿੱਧੂ ਬਿਨਾ ਬੁਲਾਏ ਸਿਰਫ ਦਰਬਾਰ ਸਾਹਿਬ ਜਾਂਦੇ ਨੇ ਇੱਥੋਂ ਤੁਸੀਂ ਸਾਰੇ ਸਮਝ ਜੋ ਮੈਂ ਕੀ ਕਹਿਣਾ ਚਾਹਣਾ ਤੁਸੀਂ ਅੱਜ ਦੇਖੋ ਪਰਮਾਤਮਾ ਦੀ ਮਾਰ ਦੇਖੋ ਕਿੰਨੀ ਇਹਨਾਂ ਦੇ ਪਈਆ ਜੋ ਗੱਲ ਅਸੀਂ ਹਰ ਰੋਜ਼ ਕਰਦੇ ਸੀ ਜੋ ਗੱਲ ਅਸੀਂ ਪਿੱਟ-ਪਿੱਟ ਕੇ ਕਹਿੰਦੇ ਸੀ ਹਾਈ ਕਮਾਂਡ ਨੂੰ ਵੀ ਜਿਹੜੇ ਇੰਚਾਰਜ ਸਾਹਿਬ ਆਏ ਨੇ ਉਹਨਾਂ ਨੂੰ ਵੀ ਤੇ ਪੰਜਾਬ ਦੇ ਲੋਕਾਂ ਨੂੰ ਵੀ ਕਿ ਇੱਕ ਪਾਸੇ ਤਾਂ ਜਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਵਰਗਾ ਇੱਕ ਆਮ ਵਰਕਰ ਜਾ ਕੇ ਰੈਲੀ ਕਰਦਾ ਹੈ ਜਾਂ ਇੱਕ ਪਬਲਿਕ ਮੀਟਿੰਗ ਕਰਦਾ ਹੈ ਉਥੇ 10 ਤੋਂ 15000 ਬੰਦੇ ਦਾ ਇਕੱਠ ਹੁੰਦਾ ਇੱਕ ਵਾਰ ਨਹੀਂ ਚਾਰ ਵਾਰੀ ਮਹਾਰਾਜ ਕੋਟ ਸ਼ਮੀਰ ਹਸ਼ਿਆਰਪੁਰ ਤੇ ਫਿਰ ਮੋਗੇ 10 ਤੋਂ 15 ਹਜ਼ਾਰ ਬੰਦੇ ਦਾ ਇਕੱਠ ਹੁੰਦਾ ਤੇ ਅੱਜ ਸਮਰਾਲੇ ਕੀ ਹੋਇਆ ਜਦੋਂ ਸਾਰੀ ਕਾਂਗਰਸ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਹਰਿਆਣੇ ਤੋਂ ਆਬਜ਼ਰਵਰ ਆਏ ਹੋਏ ਇੱਕ ਇੱਕ ਹਲਕੇ ਨੂੰ 5-5 ਬੱਸਾਂ ਪ੍ਰੋਵਾਈਡ ਕੀਤੀਆਂ ਗਈਆਂ ਫਿਰ ਵੀ ਜਾ ਕੇ ਸਮਰਾਲੇ ਦੇ ਵਿੱਚ ਜਦੋਂ ਖੜਗੇਜੀ ਬੋਲ ਰਹੇ ਸੀ ਉਦੋਂ ਪੰਡਾਲ ਖਾਲੀ ਸੀ ਇਹਨਾਂ ਤੋਂ 5000 ਬੰਦਾ ਨਹੀਂ ਜੁੜਿਆ ਉੱਥੇ 6000 ਕੁਰਸੀ ਲੱਗੀ ਸੀ ਸੀਆਈਡੀ ਦੀ ਰਿਪੋਰਟ ਹੈ 6000 ਕੁਰਸੀ ਲੱਗੀ ਸੀ 6000 ਕੁਰਸੀ ਇਹਨਾਂ ਤੋਂ ਸਾਰੇ ਪੰਜਾਬ ਦੀ ਲੀਡਰਸ਼ਿਪ ਤੋਂ ਵੱਡੇ ਇਹ ਜਿਹੜੇ ਲੀਡਰ ਬਣਦਨੇ ਆਪਦੇ ਆਪ ਨੂੰ ਪੱਗਾ ਬਨ ਕੇ ਇਹਨਾਂ ਤੋਂ 6000 ਕੁਰਸੀ ਨਹੀਂ ਪਰੀਗੀ ਲੜਦਾ ਇਹ ਜੀ ਪ੍ਰਧਾਨਗੀ ਤੇ ਲੜਦਾ ਇਹ ਜਿਹੇ ਲੀਡਰ ਤੇ ਤੇ ਲੜਦਾ ਇਹ ਜੇ ਲੀਡਰਸ਼ਿਪ ਤੇ ਜਿਨ੍ਹਾਂ ਨੇ ਆਰਗੇਨਾਈਜ਼ ਇੱਕ ਮੈਂ ਸੁਣ ਰਿਹਾ ਪਿੱਛੇ ਜੇ ਅਸੀਂ ਜੀ ਆਰਗਨਾਈਜੇਸ਼ਨ ਢਾਂਚਾ ਬਣਾਤਾ ਅਸੀਂ ਜੀ ਅੱਜ ਤੱਕ ਇਹੋ ਜਿਹਾ ਢਾਂਚਾ ਨਹੀਂ ਬਣਿਆ ਸੀ ਸਵਾ ਦਾ ਢਾਂਚਾ ਥੋੜਾ ਟੱਟੂ ਦਾ ਢਾਂਚਾ ਥੋੜੇ ਤੋਂ 6000 ਬੰਦਾ ਇਕੱਠਾ ਨਹੀਂ ਹੋਇਆ ਇੱਕ ਇੰਟਰਨੈਸ਼ਨਲ ਲੀਡਰ ਆਉਂਦਾ ਥੋੜੇ ਕਾਂਗਰਸ ਦਾ ਹਿੰਦੁਸਤਾਨ ਦਾ ਪ੍ਰਧਾਨ ਆਉਂਦਾ ਤੁਹਾਨੂੰ 50000 ਤੋਂ ਲੱਖ ਬੰਦੇ ਦਾ ਇਕੱਠ ਕਰਨਾ ਚਾਹੀਦਾ ਸੀ ਬੰਦੇ ਦੇ ਉੱਤੇ ਬੰਦਾ ਚੜਿਆ ਹੋਣਾ ਚਾਹੀਦਾ ਸੀ ਉੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ ਸੀ ਤੇ ਤੁਸੀਂ ਕੀ ਕੀਤਾ ਬੇਇੱਜ਼ਤੀ ਆਪਦੇ ਲੀਡਰ ਦੀ ਬੇਇੱਜ਼ਤੀ ਕੀਤੀ ਹੈ ਤੁਸੀਂ ਆਪਦੇ ਲੀਡਰ ਨੂੰ ਸੋਦਾ ਸਿਰ ਝੁਕਾਤਾ ਉਹਦੀ ਉਹਨੂੰ ਆਪਦੀਆਂ ਨਜ਼ਰਾਂ ਚੋਂ ਗੇਰਤਾ ਕਿਉਂ ਕਿਉਂਕਿ ਉੱਥੇ ਕਾਠੀ ਨਹੀਂ ਸੀ ਵੱਡੇ ਵੱਡੇ ਹੈਂਕਰ ਬਾਜ਼ੀਆਂ ਕਰਦੇ ਹੋ ਵੱਡੇ ਵੱਡੇ ਗੱਡ ਖਾਨਿਆਂ 'ਚ ਫਿਰਦੇ ਹੋ ਵੱਡੇ ਵੱਡੇ ਕਾਫਲੇ ਲਈ ਫਿਰਦੇ ਹੋ ਪੁਲਿਸ ਵਾਲਿਆਂ ਦੇ ਸਿਕਿਉਰਿਟੀਆਂ ਹੈ ਛੋਟੇ ਤੋਂ ਬੰਦਾ ਇਕੱਠਾ ਹੋਇਆ 6000 ਕਮਾਲ ਦੀ ਗੱਲ ਹੈ ਮੈਂ ਮੈਂ ਹੈਰਾਨਾ ਜਿਹੜੇ ਬੰਦੇ ਮੈਨ ਤੋਂ ਇਹ ਪੁੱਛਣਗੇ ਵੀ 6000 ਬੰਦਾ ਇਕੱਠਾ ਸੀ ਮੈਂ ਐਂਡ ਦੇ ਵਿੱਚ ਵੀਡੀਓ ਪਾ ਰਿਆਂ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਖੜਗੇ ਜੀ ਬੋਲ ਰਹੇ ਨੇ ਇਹਨ ਪੰਡਾਲ ਸਾਰਾ ਖਾਲੀ ਹੈ ਦਿਨੋਂ ਦੁੱਖ ਹੁੰਦਾ ਐਜ਼ ਅ ਕੌਂਗਰੈਸਮੈਨ ਮੇਰਾ ਦਿਲ ਰੋਇਆ ਮੇਰੇ ਦਿਲ ਨੂੰ ਠੇਸ ਪਹੰਚੀ ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਸਟੇਜ ਦੇ ਬੈਠਾ ਹੁੰਦਾ ਇਹੀ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਇੱਜ਼ਤ ਨਾ ਸੱਦਾ ਦਿੱਤਾ ਹੁੰਦਾ ਇਹੀ ਸਰਦਾਰ ਨਰਜੋਤ ਸਿੰਘ ਸਿੱਧੂ ਉੱਥੇ ਆਉਂਦੇ ਤੇ ਨਾਲ 15000 20000 ਦਾ ਇਕੱਠ ਆਉਂਦਾ ਤੁਹਾਡਾ ਸਿਰ ਸ਼ਾਨ ਨਾਲ ਉੱਚਾ ਹੁੰਦਾ ਬੱਲੇ ਬੱਲੇ ਕੀ ਦੀ ਹੁੰਦੀ ਪ੍ਰਧਾਨ ਦੀ ਬੱਲੇ ਬੱਲੇ ਕੀ ਦੀ ਹੁੰਦੀ ਲੀਡਰਸ਼ਿਪ ਦੀ ਬੱਲੇ ਬੱਲੇ ਕੀ ਦੀ ਹੁੰਦੀ ਜਿਹੜੇ ਆਰਗੇਨਾਈਜੇਸ਼ਨ ਢਾਂਚੇ 'ਚ ਬੈਠੇ ਨੇ ਉਹਨਾਂ ਦੀ ਤੁਸੀਂ ਕੀ ਕੀਤਾ ਤੁਸੀਂ ਆਪ ਦੇ ਆਪ ਨੂੰ ਵੀ ਨੀਚਾ ਦਿਖਾਇਆ ਆਪ ਦੀ ਲੀਡਰਸ਼ਿਪ ਨੂੰ ਵੀ ਆਪ ਦੇ ਆਰਗੇਨਾਈਜੇਸ਼ਨਲ ਢਾਂਚੇ ਨੂੰ ਵੀ ਆਪ ਦੇ ਪ੍ਰਧਾਨ ਨੂੰ ਵੀ ਤੇ ਜਿਹੜੇ ਨਵੇਂ ਯਾਦਵਜੀ ਬਣੇ ਨੇ ਇਨਚਾਰਜ ਉਹਨਾਂ ਨੂੰ ਵੀ ਨੀਚਾ ਦਿਖਾਇਆ ਉਹਨਾਂ ਨੂੰ ਤੁਸੀਂ ਮੈਨੀਪੂਲੇਟ ਕੀਤਾ ਉਹਨਾਂ ਨੂੰ ਤੁਸੀਂ ਇੱਕ ਤਰ੍ਹਾਂ ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਆਪਦੇ ਕੋਲੇ ਰੱਖਿਆ ਉਹਨਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਆਪਦੇ ਘੇਰੇ ਚੋਂ ਘੇਰਾ ਬਣਾ ਕੇ ਰੱਖਿਆ ਉਹਨਾਂ ਦਾ ਇੱਕ ਇਨਚਾਰਜ ਦਾ ਮੌਲਿਕ ਅਧਿਕਾਰ ਇੱਕ ਇਨਚਾਰਜ ਦਾ ਹੱਕ ਬੰਦ ਹੈ ਕਿ ਜਦੋਂ ਉਹ ਇਕ ਕਿਸੇ ਸੂਬੇ ਦੇ ਇਨਚਾਰਜ ਬਣਦੇ ਨੇ ਤਾਂ ਉਹ ਹਰ ਇੱਕ ਵਰਕਰ ਦੇ ਘਰੇ ਜਾ ਕੇ ਗਰਾਉਂਡ ਰਿਐਲਿਟੀ ਚੈੱਕ ਕਰਨ ਗਰਾਉਂਡ ਤੇ ਪਤਾ ਕਰਨ ਅਸਲੀ ਬੰਦਾ ਹੈ ਕਿਹਦੇ ਨਾਲ ਗਰਾਉਂਡ ਲੈਵਲ ਦਾ ਵਰਕਰ ਕੌਣ ਹੈ ਗਰਾਉਂਡ ਲੈਵਲ ਦਾ ਲੀਡਰ ਕੌਣ ਹੈ ਗਰਾਉਂਡ ਲੈਵਲ ਦੀ ਲੀਡਰਸ਼ਿਪ ਕਿੱਥੇ ਹੈ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਸਹੀ ਰਿਐਲਿਟੀ ਚੈੱਕ ਹੀ ਨਹੀਂ ਕਰਨ ਦਿੱਤੀ ਕਿ ਉਹਨਾਂ ਨੂੰ ਨਿਊਟਰ ਨਹੀਂ ਰਹਿਣ ਦਿੱਤਾ ਤੁਸੀਂ ਯਾਦਵ ਜੀ ਨੂੰ ਉਹਨਾਂ ਨੂੰ ਤੁਸੀਂ ਜੇ ਨਿਊਟਰ ਰਹਿਣ ਦਿੰਦੇ ਅੱਜ ਜੋ ਤੁਹਾਡਾ ਰੈਲੀ ਦੇ ਵਿੱਚ ਹਾਲ ਹੋਇਆ ਉਹ ਕਦੇ ਨਹੀਂ ਹੋਣਾ ਸੀ ਮੈਨੂੰ ਸ਼ਰਮ ਆਉਂਦੀ ਹੈ ਕਹਿੰਦੇ ਹੋਏ ਕਿ ਤੁਸੀਂ ਆਹ ਹਾਲ ਕਰਤਾ ਸਾਡੇ ਕਾਂਗਰਸ ਦਾ ਸੂਬਾ ਕਾਂਗਰਸ ਖਤਮ ਕਰਤੀ ਤੁਸੀਂ ਅੱਜ ਤੁਸੀਂ ਕਹਿੰਦੇ ਹੋ ਤੁਸੀਂ ਪਾਰਲੀਮੈਂਟ ਦੇ ਵਿੱਚ ਲੋਕ ਤੁਹਾਨੂੰ ਜਵਾਬ ਦੇ ਦੇਣਗੇ ਆਪਾਂ ਕਾਂਗਰਸ ਪਾਰਟੀ ਨੂੰ ਹਿੰਦੁਸਤਾਨ ਦੇ ਵਿੱਚ ਸੱਤਾ ਦੇ ਵਿੱਚ ਲਿਆਉਣਾ ਚਾਹੁੰਦੇ ਆ ਕਿਹੜੇ ਕਿਵੇਂ ਲੈ ਕੇ ਆਉਂਗੇ 13 ਸੀਟਾਂ ਦੇ ਵਿੱਚੋਂ ਜੋ ਤੁਹਾਡਾ ਅੱਜ ਹਾਲ ਹੈ ਸਾਰੇ ਸੂਬੇ 'ਚੋਂ ਤੁਸੀਂ ਖੜਗੇ ਜੀ ਆਏ ਨੇ ਤੇ ਤੁਸੀਂ 6000 ਬੰਦਾ ਨਹੀਂ ਇਕੱਠਾ ਕਰ ਸਕੇ ਤੁਸੀਂ ਕਰੋਗੇ ਕੀ ਕਿਵੇਂ ਤੁਸੀਂ ਜਵਾਬ ਦਿਓਗੇ ਉੱਪਰ ਵਾਲੀ ਲੀਡਰਸ਼ਿਪ ਨੂੰ ਤੇ ਜੇ ਨਵਜੋਤ ਸਿੰਘ ਸਿੱਧੂ ਕੱਟ ਕਰਦਾ ਨਵਜੋਤ ਸਿੰਘ ਸਿੱਧੂ ਮਾਰਾ ਨਵਜੋਤ ਸਿੰਘ ਸਿੱਧੂ ਜੀ ਜਾਤੇ 'ਚ ਨਹੀਂ ਰਹਿ ਰਿਹਾ ਨਬਜੋਤ ਸਿੰਘ ਸਿੱਧੂ ਜੀ ਆਰਗੇਨਾਈਜੇਸ਼ਨ ਨੂੰ ਖਤਮ ਕਰ ਰਿਹਾ ਹੈ ਤੁਸੀਂ ਚੱਕ ਲੋ ਆਰਗੇਨਾਈਜੇਸ਼ਨ ਤੁਸੀਂ ਆ ਚਾਪ ਦਾ ਕਰ ਲੈਂਦੇ ਜੋ ਤੁਸੀਂ ਕਰਨਾ ਸੀ ਅਸੀਂ ਵੀ ਦੇਖਦੇ ਕਿ ਹਾਂ ਯਾਰ ਤੁਹਾਡੇ ਚ ਦਮ ਹੈ ਤੁਹਾਡੀ ਲੀਡਰਸ਼ਿਪ ਚ ਦਮ ਹੈ ਸੁਪਨੇ ਵੱਡੇ ਵੱਡੇ ਮੁੱਖ ਮੰਤਰੀਆਂ ਦੇ ਸੁਪਨੇ ਵੱਡੇ ਵੱਡੇ ਲੀਡਰਾਂ ਦੇ ਕਰਨਾ ਕੱਖ ਵੀ ਨਹੀਂ ਜਾਤ ਦੀ ਕੋੜ ਕਿੰਨੀ ਸਤੀਰਾ ਨੂੰ ਚਫੇ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਤੁਹਾਨੂੰ ਕੀ ਕਹਿ ਕੇ ਸੰਬੋਧਨ ਕਰਾਂ ਸ਼ਰਮ ਨਾਲ ਡੁੱਬੇ ਪਏ ਆ ਆਪੇ ਆਪ ਨੂੰ ਕਾਂਗਰਸਮੈਨ ਕਹਨੇ ਆ ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਹੈ ਬੇਨਤੀ ਹੈ ਮੈਨੂੰ ਯਾਦਵ ਜੀ ਮੈਂ ਬੇਨਤੀ ਕਰਦਾ ਤੁਹਾਨੂੰ ਗਰਾਉਂਡ ਰਿਐਲਿਟੀ ਚੈੱਕ ਕਰੋ ਤੇ ਇਹ ਦੇਖੋ ਬੰਦਾ ਪੰਜਾਬ ਦਾ ਲੀਡਰ ਹੈ ਕੌਣ ਹੈ ਕਿਹਦੇ ਕੋਲੇ ਇਮਾਨਦਾਰੀ ਹੈ ਕਿਹਦੇ ਕੋਲੇ ਨੈਤਿਕਤਾ ਹੈ ਕਿਹਦੇ ਕੋਲੇ ਕਿਰਦਾਰ ਹੈ ਇਹ ਕਿਰਦਾਰ ਵਾਲੇ ਲੀਡਰ ਨੇ ਚੱਕ ਤਾਂ ਕਰੋ ਕੀ ਦੇ ਕੋਲੇ ਅਜੰਡਾ ਹੈ ਕੀ ਦੇ ਕੋਲੇ ਅਜੰਡਾ ਲਾਗੂ ਕਰਨ ਦਾ दम ਹੈ ਕਿਹੜੇ ਬੰਦੇ ਕੋਲੇ ਸਚਾਈ ਹੈ ਇਹ ਚੈੱਕ ਕਰੋ ਤਾਂ ਕਾਂਗਰਸ ਖੜੀ ਹੋਗੀ ਪਰ ਜੋ ਅੱਜ ਕਾਂਗਰਸ ਦਾ ਇਹਨਾਂ ਨੇ ਹਾਲ ਕੀਤਾ ਮੈਨੂੰ ਸ਼ਰਮ ਆਉਂਦੀ ਹੈ ਮੈਨੂੰ ਅਫਸੋਸ ਹੈ ਮੈਨੂੰ ਦੁੱਖ ਹੈ ਇਸ ਚੀਜ਼ ਦਾ ਮੈਂ ਦੁਖੀ ਹੋ ਕੇ ਵੀਡੀਓ ਬਣਾਉਣ ਲੱਗਿਆ ਤੁਸੀਂ ਹਜੇ ਵੀ ਤੁਹਾਡੇ ਕੋਲ ਮੌਕਾ ਹੈ ਆਪਦੀ ਲੀਡਰਸ਼ਿਪ ਨੂੰ ਹਾਈ ਕਮਾਂਡ ਨੂੰ ਸਹੀ ਰਿਪੋਰਟ ਦਿਓ ਉਰੇ ਸਹੀ ਲੀਡਰਸ਼ਿਪ ਨੂੰ ਸਥਾਪਿਤ ਕਰੋ ਤੇ ਸਹੀ ਆਰਗੇਨਾਈਜੇਸ਼ਨ ਢਾਂਚਾ ਬਣਾਈਏ ਕਿਸੇ ਇੱਕ ਬੰਦੇ ਦੀ ਆਰਗੇਨਾਈਜੇਸ਼ਨ ਨਹੀਂ ਹੋਣੀ ਚਾਹੀਦੀ ਇੱਕ ਬੰਦੇ ਵਾਸਤੇ ਜ਼ਾਬਤਾ ਨਹੀਂ ਹੋਣਾ ਚਾਹੀਦਾ ਇੱਕ ਬੰਦੇ ਵਾਸਤੇ ਡਿਸਪਲਿਨ ਨਹੀਂ ਹੋਣਾ ਚਾਹੀਦਾ ਇੱਥੇ ਆਪਾਂ ਬਣਾਈਏ ਆਰਗੇਨਾਈਜ਼یشنل ਢਾਂਚਾ ਚੰਗਾ ਜਿਹੜੇ ਪਿੰਡਾਂ ਦੇ ਲੋਕ ਬੂਥ ਲੈਵਲ ਤੋਂ ਲੈ ਕੇ ਹਲਕੇ ਤੱਕ ਤੁਸੀਂ ਬੰਦੇ ਪਿਕ ਕਰੋ ਜਿਹੜੇ ਕੰਮ ਕਰ ਸਕਦੇ ਨੇ ਜਿੰਨਾ ਦੇ ਘਰੇ ਰੋਟੀ ਸੌਖੀ ਪੱਕਦੀ ਹੈ ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਨੇ ਤਾਂ ਇਹ ਕਾਂਗਰਸ ਖੜੀ ਹੋਗੀ ਮਾਨ ਸਮਾਨ ਇੱਜ਼ਤ ਦੇਣੀ ਪਊਗੀ ਕਾਂਗਰਸ ਦੇ ਵਰਕਰ ਦੇ ਅੱਗੇ ਸਿਰ ਝੁਕਾਉਣਾ ਪਊਗਾ ਨਾ ਕਿ ਐ ਐ ਹੰਕਾਰ ਕਰਨੀ ਪਊਗੀ ਸਮਝ ਆਈ ਜੀ ਮੈਂ ਦੋਸਤੋ ਇੱਕ ਵੀਡੀਓ ਅਟੈਚ ਕਰ ਰਿਹਾ ਇਸ ਵੀਡੀਓ ਦੇ ਬਿਹਾਫ ਤੇ ਮੈਂ ਇਹ ਵੀਡੀਓ ਬਣਾ ਰਿਹਾ ਮੈਨੂੰ ਦੁੱਖ ਹੈ ਮੈਨੂੰ ਦੁੱਖ ਹੈ ਪਰ ਤੁਸੀਂ ਹਿੰਮਤ ਨਾ ਹਾਰਿਓ ਕਾਂਗਰਸ ਦੇ ਵਰਕਰ ਜਿਹੜੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਨੇ ਉਹ ਹਿੰਮਤ ਨਾ ਹਾਰਿਓ ਅਸੀਂ ਤੁਹਾਡੇ ਘਰ ਘਰ ਆਵਾਂਗੇ ਤੁਹਾਨੂੰ ਪਿਕ ਕਰਾਂਗੇ ਕਾਂਗਰਸ ਨੂੰ ਖੜੀ ਕਰਾਂਗੇ ਕਾਂਗਰਸ ਦੀ ਸਰਕਾਰ ਬਣਾਵਾਂਗੇ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਧੰਨਵਾਦ ਜੇ ਹੀ ਕਹੂੰਗਾ ਅਗਰ ਆਪ ਡਟ ਕੇ ਉਸ ਪੋਲਿੰਗ ਬੂਥ ਮੇਂ ਰਹੇਗੇ ਤੋਈ ਹਮ ਜੀਤेंगे ਨਹੀਂ ਆਪ ਬਰੇਕ ਕੰਟਾ ਬੈਠੇ चले गए तो जीतने वाले नहीं इसलिए भाइयों इंडिया गठबंधन भी हो रही है कहीं अच्छी बात हो रही है कहीं ठीक सा अभी अगर वो प्रधानमंत्री करते थे तो आप देखा जो आप बोलेंगे ये गर्ती दीजिए ਕਾ ਕੁਝ ਵੀ ਪ੍ਰਾਪਤ ਨਹੀਂ ਉਹਨਾਂ ਨੇ ਕੋਈ ਮੱਤ ਤੋਂ ਸਵੀਕਾਰ ਨਹੀਂ ਕਿ ਵੀ ਰੋਜ਼ ਉਸਦੇ ਕੋਲ ਦੀ ਵਸਤੂ ਹੈ ਕਿ ਇਹ ਰੰਗ ਰੰਗਾ ਇਹ ਘਰ ਨੇ ਕਾ ਰਾਜ ਹੈ